ਸ਼ਰਮੇ, ਕੀ ਹਾਲ ਚਾਲ ਹੈ?
ਬਾਈ, ਸਤਿ ਸ਼੍ਰੀ ਅਕਾਲ।
ਅੱਜ ਐਂ ਦੱਸੀ ਪਹਿਲਾਂ, ਸਤਿ ਸ੍ਰੀ ਅਕਾਲ ਦੋ ਵਾਰੀ ਤੇ ਧੰਨਵਾਦ ਜਿਹੜੇ ਆਪਾਂ ਨੂੰ ਭਰਾ ਦਿੰਦੇ ਆ, ਠੀਕ ਹੈ?
ਬਹੁਤ ਬਹੁਤ ਹਾਂਜੀ ਹਾਂਜੀ
ਉਮਰਾਂ ਲੰਮੀਆਂ ਕਰੇ ਉਹਨਾਂ ਦੀਆਂ। ਆਫਰ ਦੱਸੀ, ਕਿੱਡੇ ਵੱਡੇ ਦੇਣੀ ਅੱਜ?
ਅੱਜ ਆਪਾਂ ਬਾਈ ਸਿਰਾ ਹੀ ਲਾਵਾਂਗੇ, ਟਰੈਕਟਰ ਦਿਖਾਵਾਂਗੇ ਤਿੰਨ ਚਾਰ ਹੀ।
ਬਸ ਵਾਧੂ ਐ ਇੰਨੇ ਦਾ।
ਠੀਕ ਹੈ ਗੱਲ?
ਹਾਂ।
ਤੇ ਲਾਵਾਂਗੇ ਸਿਰਾ ਹੀ।
ਬਸ ਉਹ ਲ-
ਪਹਿਲੀ ਮੰਡੀ ਹੈ ਦੋ ਹਜ਼ਾਰ ਚੌਵੀ ਦੀ।
ਚੌਵੀ ਦੀ।
ਤੇ ਲਾਵਾਂਗੇ ਸਿਰਾ ਹੀ ਬਾਈ।
ਲਾਵਾਂਗੇ ਸਿਰਾ।
ਤੇ ਚੈਲੰਜ ਵੀ ਆ, ਤੇ ਇੰਨੇ ਦਾ ਟਰੈਕਟਰ ਬਾਈ ਕੋਈ ਦਿਖਾ ਦਿਓ।
ਠੀਕ ਹੈ।
ਤੇ ਆਪਾਂ ਨੂੰ ਕਿ ਬਾਈ ਆਹ ਪਿਆ, ਆਹ ਕੰਡੀਸ਼ਨ ਦਾ ਟਰੈਕਟਰ ਤੇਰਾ ਹੀ, ਜਿਹੜਾ ਤੂੰ ਦਿਖਾਇਆ ਇੰਨੀ ਕੰਡੀਸ਼ਨ ਦਾ ਟਰੈਕਟਰ ਆ ਪਿਆ, ਤੇਰੇ ਨਾਲੋਂ ਘੱਟ ਆ।
ਘੱਟ ਹੈ।
ਆਪਾਂ ਚੈਲੰਜ।
ਚੈਲੰਜ ਹੈ ਫਿਰ, ਚੈਲੰਜ ਸ਼ੁਰੂ
ਤੇ ਅੱਜ ਵਾਲੇ ਟਰੈਕਟਰ ਦੀ ਵੀਡੀਓ ਦਿਖਾਵਾਂਗੇ, ਫਾਇਦਾ ਉਠਾ ਲਿਓ ਬਾਈ।
ਹਾਂ, ਤੇ ਚੈਲੰਜ ਸ਼ੁਰੂ ਕਰ ਦਈਏ?
ਲਿਖ ਕੇ ਦੇਵਾਂਗੇ ਬਾਈ ਰੇਟ ਤੁਹਾਨੂੰ।
ਕਰ ਦਈਏ ਸ਼ੁਰੂ?
ਕਰ ਦੇ।
ਆ ਜਾ ਫਿਰ ਇਹ ਤੇ ਫਿਰ ਦੱਸ ਦੇ।
ਦੋ ਹਜ਼ਾਰ ਅੱਠ ਮਾਡਲ ਆ ਢਿੱਲੋਂ।
ਹਾਂ।
ਮੂਰਲੇ ਟਾਇਰ ਨਵੇਂ ਆ, ਪਿਛਲੇ ਸੱਤਰ ਪੈਸੇ ਆ।
ਅੱਛਾ।
ਸਾਰਾ ਓਰੀਜਨਲ ਆ।
ਅੱਛਾ।
ਗੇਅਰ ਇੰਜਨ ਦਾ ਓਕੇ ਆ ਬਾਈ। ਚਲਾ ਨਹੀਂ, ਓਰੀਜਨਲ ਆ ਬਾਈ ਸਾਰਾ।
ਪੇਂਟ ਪੂੰਟ ਕਿਤੇ ਨਹੀਂ? ਬਸ ਠੀਕ ਹੈ।
ਤੇ ਇਹ ਵੀ ਟਰੈਕਟਰ ਆਪਾਂ ਵਾਜਬ ਰੇਟ ਹੀ ਬੋਲਾਂਗੇ।
ਨੰਬਰ ਕਿੱਥੋਂ ਦਾ ਹੈ?
ਨੰਬਰ ਹਰਿਆਣਾ।
ਨੰਬਰ ਹਰਿਆਣਾ।
ਹਾਂਜੀ।
ਮਾਡਲ ਹੈਗਾ ਅੱਠ।
ਅੱਠ ਮਾਡਲ ਆ, ਦੋ ਪੈਂਹਠ ਲਿਖਿਆ ਹੋਇਆ ਇਹਦੇ ਉੱਤੇ, ਦੇਖ ਲੈ।
ਹਾਂ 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 ਦਿਖਾਤਾ।
ਚਾਰੇ ਪਾਸੋਂ ਦਿਖਾ ਦੇ, ਇਧਰੋਂ ਵੀ ਦਿਖਾ ਦੇ ਵੀਰੇ।
ਜਰੂਰ ਜਰੂਰ, ਠੰਡੀ ਬੰਡੀ ਟੈਨਸ਼ਨ ਕਰ ਲੈਂਦਾ ਹੈ। ਲੈ ਵੀ, ਦੋ ਪੈਂਹਠ ਡਿਮਾਂਡ ਹੈ, ਹਰਿਆਣਾ ਨੰਬਰ ਹੈ, ਚੱਲੂ ਐਫੀਡੇਵਿਟ ਤੇ। ਤੇ ਦੱਸ ਦੇ ਫਿਰ ਹੁਣ ਕਿੱਥੇ ਕੁ ਡਿੱਗੇਗਾ?
ਦੋ ਇੱਥੇ ਡਿੱਗੂਗਾ।
ਇੱਥੇ ਡਿੱਗੇਗਾ?
ਹਾਂ।
ਚੱਲ ਦੱਸ ਦੇ ਫਿਰ।
ਦੋ ਲੱਖ ਤੇ ਪੈਂਤੀ ਹਜ਼ਾਰ।
ਪੈਂਤੀ ਤੀਹ ਹਜ਼ਾਰ ਰੁਪਿਆ ਡਾਤਾ।
ਇਹ ਯਾਰ ਮੌਕੇ ਤੇ ਯਾਰ ਹੋਰ ਵੀ ਮਾਣ ਤਾਣ ਹੋ
ਹੋਰ ਵੀ ਮਾਣ ਤਾਣ ਹੋ ਜਾਊਗਾ। ਲੈ ਵੀ।
ਮਾਣ ਤਾਣ ਹੀ ਹੋਊਗਾ, ਇਹ ਗੱਲ ਨਹੀਂ ਹੈਗੀ ਕਿ ਬਾਈ ਇੰਨੇ ਜਾਂ ਉਨੇ।
ਇੰਨੇ ਜਾਂਦੇ ਮਾਨਤਾ ਹੀ ਰਹਿ ਗਿਆ, ਜੇ ਇੱਥੇ ਤੀਹ ਹੋ ਗਿਆ, ਉੱਥੇ ਮਾਨਤਾ।
ਹਾਂ, ਸਿਰਾ ਹੀ ਰੇਟ ਬੋਲੂਗਾ ਬਾਈ।
ਸਿਰਾ ਰੇਟ ਬੋਲੂਗਾ।
ਲਾਸਟ ਰੇਟ ਹੀ ਹੋਣਗੇ ਇਹ।
ਹੂੰ ਤੇ ਦੋਸਤੋ, ਦੋ ਲੱਖ ਤੀਹ ਹਜ਼ਾਰ ਰੁਪਿਆ ਪੈਂਹਠ ਡਿਮਾਂਡ ਹੈ ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਲਈ ਹੈ। ਤੇ ਅੱਗੇ ਅੱਗੇ ਕਿਹੜਾ ਆ ਗਿਆ? ਆਹ ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ, ਇਹ ਵੀ ਆਪਣਾ ਢਿੱਲੋਂ ਚੈਲੰਜ ਹੀ ਆ ਬਾਈ।
ਘੋੜੇ ਵਾਲਾ ਬੈਂਪਰ।
ਇਹ ਵੀ ਚੈਲੰਜ ਹੀ ਆ ਬਾਈ, ਇੰਨੇ ਦਾ ਕੋਈ ਦੇ ਦੇ।
ਵੀਹ ਮਾਡਲ। ਦੇਖ ਲੈ, ਬਾਹਲੇ ਵੱਡੇ ਚੈਲੰਜ ਕਰੀ ਜਾਂਦਾ, ਪੂਰੇ ਆ ਜਾਣਗੇ?
ਲਿਆਵਾਂਗੇ ਬਾਈ ਪੂਰੇ।
ਲਿਆਏਗਾ?
ਲਿਆਵਾਂਗੇ ਬਾਈ।
ਮਾਡਲ ਵੀਹ ਹੈ, ਕਿੰਨਾ ਕੁ ਚੱਲੇ ਹੈ?
ਟੈਂਕੀ ਤੇ ਸਟਿੱਕਰਾਂ ਵਾਲਾ ਟਰੈਕਟਰ ਆ ਬਾਈ।
ਹੂੰ
ਟਾਇਰ ਦਿਖਾ ਦੇ, ਨੱਬੇ ਪੈਸੇ ਟਾਇਰ ਆ ਬਾਈ।
ਹੂੰ
ਪਚਾਸੀ ਕਾ ਹੈ, ਪਰ ਹੈ ਨੱਬੇ ਪੈਸੇ ਆ ਬਾਈ ਚਾਰੇ। ਪਾਵਰ ਸਟੀਅਰਿੰਗ ਆ ਬਾਈ, ਡਬਲ ਡਿਸਟ੍ਰੀਬਿਊਟਰ ਆ, ਘੋੜਾ ਬੰਪਰ ਲੱਗਿਆ।
ਡਬਲ ਡਿਸਟ੍ਰੀਬਿਊਟਰ।
ਇੱਥੇ ਮਾੜਾ ਕੈਮਰਾ ਮਾਰ ਦੇ, ਇੱਧਰ ਆ ਕੇ ਫੇਰ ਇੱਧਰ ਜਾਈ।
ਲੈ, ਵੀਹ ਮਾਡਲ ਤੇ ਛੇ ਲੱਖ ਦਸ ਹਜ਼ਾਰ ਡਿਮਾਂਡ ਹੈ ਮੰਨ ਲਓ।
ਹਾਂ।
ਹੂੰ ਤੇ ਇਧਰਲੇ ਪਾਸੇ ਵੀ ਦਿਖਾ ਦਿੰਦੇ ਆ ਤੁਹਾਨੂੰ ਹਨਾ।
ਯਾਰ ਬਾਈ, ਜਮਾ ਨਵਾਂ ਟਰੈਕਟਰ, ਚਾਬੀ ਨਹੀਂ ਲੱਗੀ ਟਰੈਕਟਰ ਨੂੰ।
ਅੱਛਾ, ਗੇਅਰ ਇੰਜਨ ਦਾ ਜਮਾ ਦਾਣੇ ਤੇ ਹੈ।
ਦਾਣੇ ਤੇ ਨਵਾਂ ਟਰੈਕਟਰ ਆ।
ਆ ਆ ਗਿਆ ਡਬਲ ਡਿਸਟ੍ਰੀਬਿਊਟਰ, ਦੇਖ ਲਓ ਦੋਸਤੋ।
ਡੰਡਾ ਹੈਗਾ। ਮਿਲੂਗਾ।
ਹੂੰ ਸਾਰਾ ਕੁਝ ਮਿਲੂਗਾ।
ਤੇ ਫੱਟੀ ਪਿੱਛੇ ਆ, ਛਤਰੀ ਲੱਗੀ ਆ।
ਛਤਰੀ ਲੱਗੀ ਹੈ, ਪੱਟੀ ਪਿੱਛੇ ਹੈ।
ਤੇ-
ਹਾਂ, ਦਿਖਾ ਦੇ ਖੋਲ ਕਰਾ।
ਦੇਖ ਬਾਈ।
ਲਓ ਵੀ ਦੋਸਤੋ,
ਓਕੇ ਨਾ ਬਾਈ?
ਜਮਾ ਓਕੇ ਦੀ ਰਿਪੋਰਟ ਆਪਣੇ ਕੰਨੀਓ ਤਾਂ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਇਓ ਬਾਈ।
ਹਾਂ, ਇਹ ਗੱਲ ਜ਼ਰੂਰੀ ਹੈ।
ਤੇ ਆਇਆ ਢਿੱਲੋਂ ਉਰੇ ਮੇਰੇ ਕੋਲੇ।
ਹਾਂ,
ਹੁਣ ਤੂੰ ਘਟਾ ਛੇ ਦਸ ਚੋਂ ਕੀ ਘਟਾਉਣਾ ਇਹ ਚੋਂ?
ਛੇ ਦਸ ਤੋਂ ਮੈਂ ਤਾਂ ਪੰਦਰਾਂ ਘਟਾਦਾ ਭਰਾਵਾ, ਦਸ ਹੋਰ ਘਟਾਤਾ।
ਹੋਰ ਘਟਾ ਲਾ। ਕਿੰਨੇ ਰਹਿ ਗਏ?
ਪਚਾਨਵੇਂ ਤੇ ਕਿੰਨਾ ਰਹਿ ਗਿਆ ਤੂੰ ਲਾ ਲਾ, ਪੰਦਰਾਂ ਘਟਾਇਆ, ਪਚਾਸੀ ਰਹਿ ਗਿਆ।
ਪਚਾਸੀ ਰਹਿ ਗਿਆ। ਪਚਾਸੀ।
ਹਾਂ,
ਇੱਕੋ ਰੇਟ ਕਹੂੰਗਾ ਬਾਈ ਮੈਂ, ਪੰਜ ਲੱਖ ਤੇ ਸੱਤਰ ਹਜ਼ਾਰ ਦਾ।
ਜਮਾ ਇੱਕੋ ਕਹਦੇ ਬਾਈ ਯਾਰ।
ਜੈਸ ਨੋ ਤੇ ਕੋਈ ਦੇ ਕੇ ਦਿਖਾਵੇ।
ਯੈਸ ਨੋ। ਪੰਜ ਲੱਖ ਚਾਲੀ ਹਜ਼ਾਰ ਰੁਪਇਆ ਘਟਾ ਕੇ ਓਕੇ ਹੈ ਬਸ।
ਵੀਹ ਮਾਡਲ ਆ।
ਵੀਹ ਮਾਡਲ ਪੰਜ ਲੱਖ ਸੱਤਰ ਹਜ਼ਾਰ ਦਾ ਹੈ।
ਆਪਣੀ ਮੋੜੂ ਕਿਵੇਂ ਯਾਰ ਬੰਦਾ ਯਾਰ ਕਮਾਲ ਕਰੀ ਜਾਂਦਾ ਯਾਰ ਬਾਈ ਯਾਰ।
ਠੀਕ ਹੈ।
ਤੇ ਲੋਨ ਫਾਈਨੈਂਸ ਵੀ ਹੋ ਜੂ, H R number, ਐਨਓਸੀ ਐਨਓਸੀ ਮਿਲੂਗੀ।
ਨੰਬਰ ਕਿੱਥੋਂ ਦਾ ਹੱਚ? H R number, N O C ਦਾ ਆਊ, ਉੜਦੀ ਤੁਰੀ ਬਿਲਕੁਲ ਮਿਲੂ ਬਾਈ, ਉੜਦੀ ਤੁਰੀ ਆਊ।
ਠੀਕ ਹੈ ਗੱਲ ਬਾਈ, ਲੋਨ ਫਾਈਨੈਂਸ ਵੀ ਹੋ ਜੂ ਟਰੈਕਟਰ, ਜਮਾ ਨਵਾਂ ਟਰੈਕਟਰ ਆ ਬਾਈ।
ਹੂੰ, ਅੱਛਾ, ਸਾਰਾ ਕਿੰਨੇ ਦਾ ਕਰਾ ਦੇਗਾ ਲੋਨ?
ਲੋਨ ਇਹ ਤੇ ਹੋ ਜੂ ਬਾਈ ਪੰਜ ਲੱਖ ਰੁਪਏ।
ਪੰਜ ਲੱਖ ਦਾ ਲੋਨ ਤੇ ਪਚੱਤਰ ਹਜ਼ਾਰ ਲਿਆਓ ਤੇ ਟਰੈਕਟਰ ਲੈ ਜਾਓ ਹੈ। ਸੱਤਰ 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 ਹਜ਼ਾਰ ਲਿਆਓ ਤੇ ਟਰੈਕਟਰ ਲੈ ਜਾਓ ਹੈ।
ਸੱਤਰ ਸੱਤਰ ਕਿਹਾ ਬਾਈ, ਪਚੱਤਰ ਨਹੀਂ ਕਿਹਾ, ਸੱਤਰ ਕਿਹਾ।
ਕਿਆ ਪਊ ਪਊਗੀ ਹੈ ਨਾ।
ਲੱਖ ਰੁਪਏ ਦੀ ਲੋੜ ਪਊਗੀ ਐ ਫੈਰ ਫੈਰ ਖਰਚਾ ਵੀ ਹੋਊਗਾ ਬਾਈ ਇਹਦਾ, ਬੀਮਾ ਵੀ ਹੋਊ ਟਰੈਕਟਰ ਦਾ।
ਹਾਂ, ਚਲ ਕਾਗਜ਼ ਪੱਤਰਾਂ ਤੇ ਹੋਏ ਦੇ ਐ। ਹੂੰ, ਬੀਮਾ ਵੀ ਉਹ ਤੇ ਅੱਗੇ ਆ ਗਿਆ ਸੱਤ ਸੌ ਪੰਜਾਹ ਐਚ ਡੀ ਐਮ।
ਸੱਤ ਸੌ ਪੰਜਾਹ ਤਾਂ ਫੇਰ ਦਿਖਾਵਾਂਗੇ, ਇੱਧਰ ਆਇਆ ਮੇਰੇ ਕੋਲੇ।
ਅੱਛਾ, ਆਹ ਦਿਖਾਉਣੀ ਹੈ।
ਆਰਮੀ ਟ੍ਰੇਲਰ,
ਅੱਛਾ,
ਨਵੀਂ ਟਰਲ ਨਵਾਂ ਟ੍ਰੇਲਰ ਆ ਬਾਈ।
ਹੂੰ,
ਆਟੋਮੈਟਿਕ ਇਹਦੇ ਬ੍ਰੇਕ ਆ, ਬ੍ਰੇਕ ਲੱਗਦੇ ਆ ਇਹਦੇ ਵਿੱਚ, ਬ੍ਰੇਕਾਂ ਵਾਲਾ ਮਸ਼ੀਨ ਜੀ ਹੁੰਦੀ ਜਿਹੜੀ।
ਅੱਛਾ ਅੱਛਾ, ਹੂੰ ਹੂੰ ਹੂੰ,
ਨਵੇਂ ਟਾਇਰ ਆ, ਚਾਰੇ ਪਾਸੇ ਪੂਰੇ ਸ਼ੌਂਕ ਨਾਲ ਬਣਾਈ ਹੋਈ ਆ।
ਅੱਛਾ, ਹਾਂ,
ਥੱਲੇ ਕਮਾਨੀਆਂ ਵੀ ਲੱਗੀਆਂ ਹੋਈਆਂ। ਠੀਕ ਹੈ ਗੱਲ ਆ, ਵਧੀਆ ਇਹਦੀ ਟੂਰ ਟਾਲ ਲੱਗੀ ਆ।
ਹੂੰ, ਡਾਲਾ ਡੂਲਾ ਪੂਰਾ ਘੈਂਟ ਬਣਾਇਆ ਬੰਦੇ ਨੇ ਯਾਰ।
ਆ ਬਾਈ, ਹਾਂ ਆ ਬਾਈ ਉਹਦਾ ਨੰਬਰ ਆ ਸੁਖਵਿੰਦਰ ਸਿੰਘ ਸੁੱਖੀ ਦਾ, ਸਾਡਾ ਗੁਆਂਢੀ ਆ ਬਾਈ।
ਹੂੰ ਹੂੰ
ਜੇ ਕਿਸੇ ਨੇ ਹੋਰ ਵੀ ਬਣਵਾਉਣੀ ਹੋਵੇ ਕਿਸੇ ਤਰ੍ਹਾਂ ਦੀ, ਉਹ ਵੀ ਬਣਾ ਦੂਗਾ।
ਹੂੰ,
ਤੇ ਚਾਰੇ ਪਾਸੋਂ ਦਿਖਾ ਦੇ ਬਾਈ। ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਬਾਈ ਇਹਦੀ।
ਆਹ ਚੀਜ਼ਾਂ ਬੜੀਆਂ ਘੈਂਟ ਲੱਗੀਆਂ ਯਾਰ ਹੈ, ਜੀਪ ਵਾਲੀਆਂ।
ਹਾਂਜੀ ਹਾਂਜੀ, ਇਹ ਜੀਪ ਵਾਸਤੇ ਸਪੈਸ਼ਲ ਬਣਾਈ ਹੋਈ ਆ ਬਾਈ।
ਹੂੰ, ਕਿੰਨੀ ਡਿਮਾਂਡ ਹੈ ਇਹਦੀ?
ਡਿਮਾਂਡ ਪਚਾਸੀ ਹਜ਼ਾਰ।
ਡਿਮਾਂਡ ਤਾਂ ਕੋਸ਼ਿਸ਼ ਕਰੀ ਜਾਵੇ, ਐ ਦੱਸ ਦਵਾਏਗਾ ਕਿੰਨੇ ਦੀ?
ਇੱਕੋ ਹੀ ਰੇਟ ਕਹੂੰਗਾ ਬਾਈ, ਇੱਕੋ ਹੀ ਰੇਟ।
ਹਾਂ, ਇੱਧਰ ਕਰ ਲਾ ਮਾੜੀ ਜੀ ਚਿਹਰਾ ਆਪਦਾ।
ਮੌਕੇ ਤੇ ਬਾਈ ਯਾਰ ਫੋਨ ਕਰ ਲਿਓ ਤੁਸੀਂ ਮਿਸਤਰੀ ਨੂੰ ਹਨਾ।
ਹਾਂ,
ਇਹ ਪਚੱਤਰ ਹਜ਼ਾਰ ਰੁਪਏ ਦੀ ਬਾਈ।
ਠੀਕ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਬਾਈ ਫੋਨ ਕਰ ਲਿਓ।
ਹੂੰ, ਅੱਛਾ, ਮੌਕੇ ਤੇ ਫੋਨ ਕਰ ਲਓ। ਤੇ ਅੱਗੇ ਆਹ ਆ ਗਿਆ ਘੋੜਾ।
ਆ ਗਿਆ ਬਾਈ,
ਹਾਂ,
ਚਾਰੇ ਟਾਇਰ ਨਾਲ ਦੇ ਆ।
ਹੂੰ,
ਆ ਐਵੇਂ ਨਾ ਕਹੀਂ ਕਿ ਰਬੜ ਜੀ ਦੇ ਆ, ਇਹ ਲੋਹੇ ਦੇ ਆ ਬਾਈ, ਨਾਲ ਆਉਂਦੇ ਜਿਹੜੇ ਕੰਪਨੀ ਦੇ।
ਲੋਹੇ ਦੇ ਮੈਂ ਤਾਂ ਖੜਕਾ ਕੇ ਦੇਖੀ।
ਆ ਦੇ ਬਾਈ, ਆ ਵੀ ਬਾਈ, ਇਹ ਵੀ ਨਾਲ ਨਾਲ ਦੇ ਆ ਬਾਈ ਏਜੰਸੀ ਦੇ ਸਟਿੱਕਰ ਸਟੁੱਕਰ।
ਹੂੰ, ਐਕਸਟਰਾ ਹੈਵੀ ਡਿਊਟੀ ਬਾਰਾਂ ਪਲਾਈ ਲਾਈਲੋਨ। ਹੂੰ, ਚਾਰੇ ਟਾਇਰ ਨਵੇਂ ਹੈ।
ਸਿਕੰਦਰ ਮਾਡਲ,
ਕਿੰਨਾ ਮਾਡਲ ਹੈ ਇਹ?
ਅਠਾਰਾਂ ਮਾਡਲ,
ਅਠਾਰਾਂ ਮਾਡਲ, ਚਾਰੇ ਟਾਇਰ ਨਵੇਂ, ਚੱਲਿਆ ਬਹੁਤ ਘੱਟ ਹੋਣਾ ਫਿਰ ਇਹ।
ਚੱਲੇ ਕੁਛ ਨਹੀਂ ਬਾਈ ਟਰੈਕਟਰ, ਤੈਨੂੰ ਮੈਂ ਦੱਸ ਦਿੰਦਾ, ਤੇਈ ਸੌ ਪੱਚੀ ਘੰਟਾ।
ਦੇਖੀ ਕਿੰਨਾ ਚੱਲਿਆ? ਤੇਈ ਸੌ ਪੱਚੀ ਘੰਟਾ।
ਬਿਲਕੁਲ ਨਵਾਂ ਟਰੈਕਟਰ ਆ ਬਾਈ। Power steering, double distributor, double clutch, top model tractor ਆ ਵੀਰੇ।
ਹੂੰ ਹੂੰ ਹੂੰ, ਅੱਛਾ, ਹਾਂ,
ਹਾਂਜੀ, ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਅੱਛਾ।
ਇੱਥੇ ਆ ਜਾ ਹੁਣ।
ਆ ਗਿਆ।
ਮਾਰ ਤੇ ਕੈਮਰਾ।
ਮਾਰੀ।
ਘਟਾ ਕੀ ਘਟਾਉਣਾ?
ਮੈਂ ਘਟਾਤਾ, ਮੈਂ ਕਰਤਾ ਇਹਨੂੰ ਪੰਜ ਪੰਤਾਲੀ, ਪੰਜ ਪੰਤਾਲੀ, ਪੰਜ ਪੰਤਾਲੀ।
ਪੰਜ ਪੰਤਾਲੀ।
ਹਾਂ।
ਟਰੈਕਟਰ ਦੇ ਦਾਂਗੇ ਸਵਾ ਪੰਜ ਲੱਖ ਦਾ।
ਪੰਜ ਪੱਚੀ ਚ।
ਹਾਂਜੀ।
ਠੀਕ ਹੈ, ਅਠਾਰਾਂ ਮਾਡਲ।
ਹੋਰ ਵੀ ਮੌਕੇ ਤੇ ਮਾਣ ਤਾਣ ਕਰ ਦਨੇ ਬਾਈ।
ਅੱਛਾ।
ਪੰਜ ਲੱਖ ਵੀਹ ਹਜ਼ਾਰ।
ਪੰਜ ਲੱਖ ਵੀਹ ਹਜ਼ਾਰ ਦਾ। ਠੀਕ।
ਪਹਿਲੀ ਮੰਡੀ ਆ ਤੇ ਡਿਸਕਾਊਂਟ ਵੀ ਵੱਡੇ,
ਹੂੰ। ਡਿਸਕਾਊਂਟ ਵੀ ਹੁੰਦੇ। ਠੀਕ ਹੈ।
ਲੋਨ ਫਾਈਨੈਂਸ ਵੀ ਕਰਾ ਦੂੰ, ਪੁਰਾਣਾ ਟਰੈਕਟਰ ਵੀ ਕੱਟ ਲੂੰ।
ਅੱਛਾ। ਠੀਕ ਹੈ।
ਹਾਂਜੀ।
ਠੀਕ ਹੈ। ਲੋਨ ਫੇਸ ਕਿਹੜੀਆਂ ਕਿਹੜੀਆਂ ਸਟੇਟਾਂ ਲਈ? ਯੂਪੀ ਦੇ ਬੰਦੇ ਨੂੰ ਕਰਾ ਦੇਗਾ?
ਨਹੀਂ ਬਾਈ, ਪੰਜਾਬ ਹਰਿਆਣਾ, ਪੰਜਾਬ ਹਰਿਆਣਾ।
ਪੰਜਾਬ ਤੇ ਹਰਿਆਣਾ। ਠੀਕ ਹੈ।
ਤੇ ਬਾਈ ਕੋਈ ਵੀ ਟਰੈਕਟਰ ਲੈਣਾ ਹੋਵੇ, ਹਰ ਤਰ੍ਹਾਂ ਦਾ ਟਰੈਕਟਰ ਮਿਲ ਜਾਂਦਾ।
ਹਾਂ
ਕਿਉਂ ਸ਼ਾਮ ਹੋ ਗਈ ਬਾਈ, ਜਾਣ ਦਾ ਟਾਈਮ ਆ ਘਰ ਨੂੰ, ਠੰਡ ਆ ਹਨਾ, ਇਸ ਕਰਕੇ ਬਾਈ ਤਿੰਨ ਚਾਰ ਟਰੈਕਟਰ ਹੀ ਪਾਏ ਗਏ ਵੀਡੀਓ ਦੇ ਵਿੱਚ।
ਹਾਂ, ਧੁੰਦ ਉਤਰੇ ਹੀ ਹਨਾ। ਹਾਂ ਹਾਂ।
ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਓ ਬਾਈ। ਜਿਹੜਾ ਮਰਜ਼ੀ ਟਰੈਕਟਰ ਲੈਣਾ ਹੋਵੇ ਮੈਨੂੰ ਫੋਨ ਕਰ ਲਿਓ ਬਾਈ।
ਹੂੰ,
ਲੋਨ ਫਾਈਨੈਂਸ ਵੀ ਕਰਾ ਦਿੰਦੇ ਆ, ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ ਬਾਈ।
ਠੀਕ। ਨੰਬਰ ਤੇਰਾ ਮੈਨੂੰ ਪਤਾ ਹੀ ਹੈ, ਪੰਤਾਲੀ ਇੱਕ ਪੰਤਾਲੀ।
ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ ਬਾਈ। ਤੇ ਇੱਕ ਬਾਈ ਬੇਨਤੀ ਹੋਰ ਆ, ਅਸੀਂ ਪਿਆਰ ਦਿੰਦੇ ਰਹੋ ਤੇ ਅਸੀਂ ਤੁਹਾਨੂੰ ਟਰੈਕਟਰ ਦਿਖਾਉਂਦਾ ਰਹੋ ਬਾਈ। ਤੁਹਾਡੇ ਕਰਕੇ ਬਾਈ ਆਪਣੀ ਬਹੁਤ ਇੱਜ਼ਤ ਬਣ ਗਈ, ਬਹੁਤ ਬਾਈ ਲੋਕ ਜਾਣਨ ਲੱਗ ਗਏ ਆਪਾਂ ਨੂੰ, ਹਰ ਕੰਟਰੀ ਟਰੈਕਟਰ ਭੇਜਤਾ ਬਾਈ ਆਪਾਂ।
ਬਿਲਕੁਲ। ਹੂੰ ਹੂੰ।
ਤੇ ਬਾਈ ਆਹ ਹੁਣ ਥੋੜੇ ਦਿਨ ਹੋ ਗਏ ਆਪਣਾ ਯਾਰ ਦੋਸਤ ਦੀ ਮਨ,
ਹਾਂ। ਅੱਛਾ, ਜਿਹਦੇ ਵਾਸਤੇ ਕਿਹੜਾ ਲਿਆ ਤੂੰ? ਉਹ ਗੁਰਦੁਆਰਾ ਸਾਹਿਬ ਫੋਟੋ ਲਈ ਬੈਠਾ ਸੀ, ਟਰੈਕਟਰ ਖੜਾ ਸੀਗਾ।
ਹਾਂਜੀ ਹਾਂਜੀ, ਉਹ ਦਿੱਤਾ ਆਪਾਂ ਮਨਵੀਰ ਸਿੰਘ ਆਪਣਾ ਦੋਸਤ ਮਨਵੀਰ ਸਿੰਘ ਗਿੱਲ, ਆ ਸਾਲਡ ਪਿੰਡ ਆ ਬਾਈ ਲੁਧਿਆਣੇ ਕੋਲੇ, ਉਹਨਾਂ ਨੂੰ ਲੈ ਕੇ ਦਿੱਤਾ।
ਹਾਂ। ਅੱਛਾ, ਕਿਹੜੀ ਕੰਟਰੀ ਚ ਹੁੰਦਾ? ਅੱਛਾ ਅੱਛਾ ਅੱਛਾ।
ਉਹ ਹੁਣ ਕੈਲਗਰੀ ਚ ਰਹਿੰਦਾ ਬਾਈ।
ਹੂੰ। ਅੱਛਾ।
ਐਫ ਇਕੱਤੀ ਦੋ ਹਜ਼ਾਰ ਬਾਈ ਮਾਡਲ ਜ਼ੀਰੋ ਮੀਟਰ ਟਰੈਕਟਰ ਲੈਤਾ ਤੇ ਆਪਣਾ ਭਰਾ ਹੀ ਆ, ਮਤਲਬ ਆ ਵੀਡੀਓ 'ਚ ਹੀ ਆਪਣਾ ਦੋਸਤ ਬਣਿਆ ਬਾਈ, ਭਰਾ ਬਣਿਆ, ਆਪਣਾ ਮਿੱਤਰ ਬਣਿਆ।
ਐਫ ਇਕੱਤੀ ਬਾਈ ਮਾਡਲ। ਹਾਂ। ਹੂੰ।
ਡੇਲੀ ਗੱਲ ਹੁੰਦੀ ਆ।
ਤੇ ਉਹ ਇੱਥੇ ਰਹਿਣਾ ਹੈ ਕਿ ਉੱਥੇ ਭੇਜਣਾ ਟਰੈਕਟਰ ਨੂੰ?
ਨਹੀਂ, ਇੱਥੇ ਹੀ ਰੱਖਣਗੇ ਬਾਈ, ਇੱਥੇ ਖੇਤੀ ਕਰਨਗੇ ਉਹ, ਇੱਥੇ ਵੀ ਖੇਤੀ ਕਰਨਗੇ, ਉੱਥੇ ਵੀ ਆਪਦਾ ਵਰਕ ਕਰਨਗੇ।
ਇੱਥੇ ਹੀ ਰੱਖਣਾ ਟਰੈਕਟਰ ਨਾ, ਖੇਤੀ ਕਰਨੀ ਹੈ। ਇਹ ਬੰਦੇ ਨੇ ਦੋਸਤੋ ਪੂਰਾ ਯੂਰਪ ਤੇ ਅਮਰੀਕਾ, ਕੈਨੇਡਾ ਤੇ ਨਿਊਜ਼ੀਲੈਂਡ ਹਨਾ, ਇੰਗਲੈਂਡ, ਤੇ ਉਹਨਾਂ ਕੰਟਰੀਆਂ 'ਚ ਇਹ ਬੰਦਾ ਇੱਕ ਸਿੰਪਲ ਜਿਹਾ ਬੰਦਾ, ਦੇਖ ਲਓ ਸੱਚ ਆਉਂਦਾ।
ਕੈਨੇਡਾ, ਕੈਨੇਡਾ, ਨਿਊਜ਼ੀਲੈਂਡ ਤੇ ਇੰਗਲੈਂਡ।
ਕਿਸੇ ਨੇ ਸਿਆਣਿਆਂ ਨੇ ਕਿਹਾ ਸੀਗਾ, ਕਹਿੰਦਾ ਕਿ- ਕਿਸੇ ਬੁੱਕਾਂ ਨੇ ਜਿਹੜੀ ਬੁੱਕ ਕਿਤਾਬ ਪੜ੍ਹਦੇ ਆ ਕਦੇ, ਕਹਿੰਦੇ ਉਹਦੇ ਜਿਲਤ ਤੋਂ ਪਹਿਚਾਨ ਨਾ ਕਰੋ। ਜੇ ਉਹਦੀ ਜਿਲਤ ਮਾੜੀ ਹੈ ਨਾ ਉਤਲੀ, ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਬੁੱਕ 'ਚ ਦਮ ਨਹੀਂ।
ਹੂੰ
ਬੁੱਕ 'ਚ ਦਮ ਫੁੱਲ ਹੁੰਦਾ। ਇਹ ਬੰਦਾ ਜੇ ਸਿੰਪਲ ਜਿਹਾ ਰਹਿੰਦਾ, ਇਹ ਨਾ ਜਾਣਿਓ ਜਿਹੜੀ ਜਹਾਜ਼ੀ ਲੋਕਾਂ ਦਾ ਚੜਾਏ ਆ ਜਵਾਕ ਤੇਰੇ ਟਰੈਕਟਰ ਚੜਾਤੇ ਹਨਾ।
ਹਾਂਜੀ, ਬਿਲਕੁਲ ਬਿਲਕੁਲ।
ਤੇ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ।
ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ ਦੱਬ ਕੇ।
ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰੇ।